ਇਸ ਸੰਸਾਰ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਹਮੇਸ਼ਾ ਦੋ ਪਹਿਲੂ ਰੱਖਣਾ ਕੀਤੇ ਨੇ। ਜੇਕਰ ਜਨਮ ਬਣਾਇਆ ਤੇ ਮੌਤ ਵੀ ਬਣਾਈ ਹੈ, ਦਿਨ ਬਣਾਇਆ ਰਾਤ ਵੀ ਬਣਾਈ ਹੈ ਪਾਤਸ਼ਾਹ ਮਹਾਰਾਜ ਜੀ ਨੇ। ਤੇ ਇਸੇ ਤਰ੍ਹਾਂ ਹੀ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਜੇ ਸੁੱਖ ਹੈ ਤੇ ਦੁੱਖ ਵੀ ਹੈ। ਤੇ ਧੰਨ ਗੁਰੂ ਪੰਜਵੇਂ ਨਾਨਕ ਸਮਝਾਉਣਾ ਕਰਦੇ ਨੇ ਇਸ ਸ਼ਬਦ ਦੇ ਅੰਦਰ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਜੇਕਰ ਆਪਣੇ ਸੇਵਕ ਨੂੰ ਦੁੱਖ ਵੀ ਦਿੰਦਾ ਹੈ ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਉਹ ਸੇਵਕ ਜਿਨ੍ਹਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਪਰ ਦ੍ਰਿੜ ਵਿਸ਼ਵਾਸ ਹੁੰਦਾ ਹੈ ਤੇ ਉਹ ਫਿਰ ਦੁੱਖ ਦੇ ਵਿੱਚ ਵੀ ਉਸ ਪਰਮਾਤਮਾ ਨੂੰ ਕਦੀ ਉਲਾਂਭਾ ਨਹੀਂ ਦੇਣਾ ਕਰਦੇ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਆਪ ਜੀ ਨੇ ਸਾਨੂੰ ਦੁੱਖ ਦੇਣਾ ਕੀਤਾ ਹੈ, ਕਾਹਦੇ ਵਾਸਤੇ ਦੇਣਾ ਕੀਤਾ ਹੈ? ਕਦੇ ਵੀ ਜਿਹੜਾ ਉਸ ਪਰਮਾਤਮਾ ਨੂੰ ਉਲਾਂਭਾ ਨਹੀਂ ਦਿੰਦੇ, ਹਮੇਸ਼ਾ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਨੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਨੂੰ ਮੰਨ ਕੇ ਚੱਲਣਾ ਕਰਦੇ ਨੇ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਕਿ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਹੁਕਮ ਦੇ ਅਨੁਸਾਰ ਹੀ ਇਸ ਸੰਸਾਰ ਦੇ ਵਿੱਚ ਦੁੱਖ ਤੇ ਸੁੱਖ ਹੈ, ਦਿਨ ਅਤੇ ਰਾਤ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਦੇ ਅੰਦਰ ਸਭ ਕੁਝ ਇਹ ਚੱਲ ਰਿਹਾ ਹੈ। ਆਓ ਇਸ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਵਾਲੀਏ ਕੁੱਲ ਆਲਮ ਰੂਹਾਨੀਅਤ ਦੇ ਮੁਜੱਸਮੇ, ਸਾਂਝੀ ਮਨੁੱਖਤਾ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਕਲ ਯੁੱਗ ਦੇ ਜਹਾਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਨੂੰ ਗੁਜਾਉਣਾ ਕਰੀਏ ਜੀ। ਆਪੋ ਆਪਣੀਆਂ ਰਸਨਾ ਨੂੰ ਕਰੀਏ ਜੀ ਪਵਿੱਤਰ। ਗੱਜ ਵੱਜ ਕੇ ਆਖਣਾ ਕਰਨਾ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪੰਜਵੇਂ ਨਾਨਕ ਪਾਤਸ਼ਾਹ ਮਹਾਰਾਜ ਜੀ ਧਨਾਸਰੀ ਰਾਗ ਦੇ ਅੰਦਰ ਇਸ ਸ਼ਬਦ ਨੂੰ ਸੁਭਾਇਮਾਨ ਕਰਨਾ ਕੀਤਾ ਹੈ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਹਸ ਸਾਸ ਪ੍ਰਤਪਾਲੇ। ਪਾਤਸ਼ਾਹ ਮਹਾਰਾਜ ਜੀ ਰਹਾਉ ਵਾਲੇ ਸ਼ਬਦ ਦੇ ਅੰਦਰ, ਰਹਾਉ ਵਾਲੇ ਬੰਦ ਦੇ ਅੰਦਰ ਸਮਝਾਉਣਾ ਕਰਦੇ ਨੇ। ਕੀ ਸਮਝਾਉਣਾ ਕਰਦੇ ਨੇ? ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਰਾ ਠਹਿਰੋ, ਠਹਿਰ ਕੇ ਇਸ ਸ਼ਬਦ ਨੂੰ, ਇਸ ਬੰਦ ਨੂੰ ਸਮਝਣਾ ਕਰੋ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਕਿ ਉਸ ਪਰਮਾਤਮਾ ਨੇ ਕਿਰਪਾ ਕਰਨਾ ਕੀਤੀ ਹੈ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਸ਼ਬਦ ਦੇ ਨਾਲ ਮੇਰੀ ਪ੍ਰੀਤ ਪਈ ਹੋਈ ਹੈ ਤੇ ਉਸ ਪਰਮਾਤਮਾ ਦੀ ਕਿਰਪਾ ਦੀ ਨਿਆਈ ਹੀ ਜਿਹੜਾ ਮੈਨੂੰ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਕਰਕੇ ਰਹਿਣ ਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਅਵਸਰ ਬਖਸ਼ ਦਿੱਤਾ ਹੈ। ਜਿਹੜਾ ਮੇਰਾ ਚਿੱਤ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਣੀ ਅਤੇ ਬਾਣੇ ਦੇ ਨਾਲ ਜੁੜਿਆ ਹੈ। ਤੇ ਹੁਣ ਜਿਹੜਾ ਮੈਂ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਾਂਝਾ ਨਹੀਂ ਰਹਿ ਸਕਦਾ। ਉਹ ਮਨੁੱਖ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੇ ਇਰਦ ਗਿਰਦ ਸਮਝਣਾ ਕਰਦੇ ਨੇ, ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੀਤ ਪੈ ਗਈ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਮੇਰਾ ਮਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਾਣੀ ਦੇ ਨਾਮ ਦੇ ਨਾਲ ਜੁੜ ਗਿਆ ਹੈ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਹਮੇਸ਼ਾ ਸਿਮਰ ਸਿਮਰਨਾ ਕੀਤਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਛੇ ਸੌ ਤਿਰਾਸੀ ਅੰਗ ਦੇ ਉੱਪਰ ਇਹ ਸ਼ਬਦ ਜਿਹੜਾ ਸੁਭਾਇਮਾਨ ਕਰਨਾ ਕਰਦੇ ਨੇ, ਆਪਣਾ ਨਾਮ ਦੇਹੋ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਕਿ ਪਾਤਸ਼ਾਹ ਮਹਾਰਾਜ ਕਿਰਪਾ ਕਰੋ, ਮੈਨੂੰ ਆਪਣਾ ਜਿਹੜਾ ਨਾਮ ਦੇਣਾ ਕਰੋ, ਤੇ ਜਿਹੜਾ ਤੁਹਾਡਾ ਨਾਮ ਹੈ ਮੇਰਾ ਜਪ ਜਪ ਕੇ ਜਿਹੜਾ ਹਮੇਸ਼ਾ ਜਿਹੜਾ ਮੇਰਾ ਜੀਵਨ ਹੈ ਉਹ ਵਿਅਰਥ ਨਾ ਚਲਿਆ ਜਾਵੇ, ਤਾਂ ਕਿ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੈਨੂੰ ਮਨੋਰਥ ਵਾਸਤੇ ਇਸ ਸੰਸਾਰ ਦੇ ਅੰਦਰ ਭੇਜਣਾ ਕੀਤਾ ਹੈ, ਤੇ ਮੈਂ ਉਸ ਮਨੋਰਥ ਨੂੰ ਜਿਹੜਾ ਉਹ ਪੂਰਾ ਕਰ ਲਵਾਂ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਕੀ ਸਮਝਾਉਣਾ ਕਰਦੇ ਨੇ? ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ।
ਛੋਡੋ ਵੀਸ ਭੇਖ ਚਤੁਰਾਈ, ਦੁਬਦਾ ਏ ਫਲ ਨਾਹੀ ਜੀਓ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਜਿਸ ਵਾਸਤੇ ਤੈਨੂੰ, ਜਿਸ ਮਨੋਰਥ ਵਾਸਤੇ ਇਸ ਸੰਸਾਰ ਦੇ ਅੰਦਰ ਭੇਜਿਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਾਣੀ ਦੇ ਨਾਮ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਸ਼ਬਦ ਦੇ ਨਾਲ ਜੁੜਨਾ ਕਰ, ਤਾਂ ਕਿ ਜਿਹੜਾ ਤੇਰਾ ਇਸ ਸੰਸਾਰ ਦੇ ਵਿੱਚ ਆਇਆ ਜਿਹੜਾ ਸਫਲਾ ਹੋ ਸਕੇ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਸਰਬ ਮਨੋਰਥ ਰਾਜ ਸੁਖ ਰਸ, ਸਦਾ ਖੁਸ਼ੀਆਂ ਕੀਰਤਨ ਜਪ ਨਾਮ। ਤੇ ਜਿਹੜੇ ਮਨੋਰਥ ਵਾਸਤੇ ਤੂੰ ਇਸ ਸੰਸਾਰ ਦੇ ਵਿੱਚ ਆਇਆ ਹੈ, ਰਾਜ ਸੁਖ ਭੋਗਣ ਵਾਸਤੇ ਆਇਆ ਹੈ, ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਅੰਦਰ ਹੈ। ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਸੁੱਖ ਵੀ ਦਿੱਤੇ ਨੇ, ਤੇ ਤਾਂ ਵੀ ਜਿਹੜਾ ਤੂੰ ਉਸ ਵੇਲੇ ਵੀ ਪਰਮਾਤਮਾ ਨੂੰ ਯਾਦ ਰੱਖਣਾ ਕਰ। ਰਸ ਦਿੱਤੇ ਨੇ ਖਾਣ ਵਾਸਤੇ, ਵਧੀਆ ਪਦਾਰਥ ਦਿੱਤੇ ਨੇ, ਤਾਂ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਕਰ। ਤੇ ਇਸ ਰਸਾਂ ਦੇ ਵਿੱਚ ਫਸ ਕੇ, ਰਾਜ ਦੇ ਵਿੱਚ ਗਲਤਾਨ ਹੋ ਕਰਕੇ ਤੂੰ ਕਿਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਾ ਵਿਸਰ ਜਾਵੀਂ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਕੀਰਤਨ ਜਪ ਨਾਮ, ਕੀਰਤਨ ਕਰਕੇ, ਕਥਾ ਸਰਵਣ ਕਰਕੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਨੂੰ ਪੜ੍ਹ ਕੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਦਾ ਸਿਮਰਨ ਕਰਕੇ, ਕੀਰਤਨ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਿਆ ਰਹੀਂ, ਤੇ ਕਦੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਖੁੰਝ ਨਾ ਜਾਈਂ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਪ੍ਰੀਤ ਪਾ ਲਈ ਹੈ, ਤੇ ਫਿਰ ਉਹਨਾਂ ਦਾ ਮਨ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ, ਤੇ ਕਦੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਉਹ ਖੁੰਝ ਨਹੀਂ ਸਕਦੇ। ਉਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਨਾ ਕਰਦੇ ਨੇ, ਜਿਨ੍ਹਾਂ ਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਚਿੱਤ ਜੁੜ ਗਿਆ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਦੋਂ ਇਸ ਸੰਸਾਰ ਦੇ ਵਿੱਚ ਆਉਣ ਤੋਂ ਪਹਿਲਾਂ ਬੱਚਾ ਆਪਣੀ ਮਾਤਾ ਦੇ ਗਰਭ ਦੇ ਵਿੱਚ ਹੈ, ਮਾਤਾ ਦੇ ਗਰਭ ਦੇ ਵਿੱਚ ਹੋਣ ਤੋਂ ਪਹਿਲਾਂ ਨਾ ਤਾਂ ਮਾਂ ਨੂੰ ਪਤਾ ਹੈ ਕਿ ਇਸ ਸੰਸਾਰ ਦੇ ਵਿੱਚ ਆਉਣ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਸ ਤਰ੍ਹਾਂ ਜਿਹੜੀ ਉਸ ਬੱਚੇ ਦੀ ਪੈਦਾਇਸ਼ ਮਾਤਾ ਦੇ ਗਰਭ ਦੇ ਅੰਦਰ ਕਰਨਾ ਕੀਤੀ ਹੈ। ਇਹ ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਅੰਦਰ ਹੋ ਰਿਹਾ ਹੈ। ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ ਸਮਝਾਉਣਾ ਕਰਨਾ ਕੀਤਾ ਹੈ। ਆਪਾਂ ਪਹਿਲਾਂ ਵੀ ਪੜ੍ਹਨਾ ਕੀਤਾ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰਨਾ ਕੀਤੀ ਹੈ। ਮਾਤਾ ਦੇ ਗਰਭ ਦੇ ਵਿੱਚ ਬੱਚਾ ਹੈ, ਬੱਚੇ ਦੀ ਦੇਖਭਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਹੜਾ ਉਹ ਕਰਨਾ ਕੀਤੀ ਹੈ। ਆਦਿ ਤੋਂ ਆਦਿ ਤੋਂ ਲੈ ਕੇ ਅੰਤ ਤੱਕ ਉਸ ਪਰਮਾਤਮਾ ਨੇ ਬੱਚੇ ਦੀ ਜਿਹੜਾ ਉਹ ਮਦਦਗਾਰ ਬਣਦਾ ਹੈ। ਦੁਨਿਆਵੀ ਤੌਰ ਤੇ ਤਾਂ ਜਦੋਂ ਬੱਚਾ ਇਸ ਸੰਸਾਰ ਦੇ ਵਿੱਚ ਆ ਜਾਂਦਾ ਹੈ ਤੇ ਆਪਣੇ ਮਤ ਦੇ ਅਨੁਸਾਰ ਆਪਣੇ ਯਾਰ ਦੋਸਤ ਮਿੱਤਰ ਬਣਾਉਂਦਾ ਹੈ, ਤੇ ਸਭ ਤੋਂ ਜਿਹੜਾ ਵੱਡਾ ਮਿੱਤਰ, ਵੱਡਾ ਮਦਦਗਾਰ ਬਣਦਾ ਹੈ, ਉਹ ਪਰਮਾਤਮਾ ਹੈ, ਜਿਸ ਨੇ ਉਸ ਦੀ ਆਦਿ ਤੋਂ ਲੈ ਕੇ ਅੰਤ ਤੱਕ ਹਮੇਸ਼ਾ ਜਿਹੜੀ ਉਹ ਸਹਾਇਤਾ ਕਰਨਾ ਕੀਤੀ ਹੈ, ਪਾਲਣਾ ਕਰਨਾ ਕੀਤੀ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੇ ਮਾਈ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੁਆ ਤਾਂ ਨਾਸ, ਨੌਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੁਆ ਸਵਾਹ। ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਦਸ ਅਵਸਥਾ ਦੇ ਵਿੱਚ ਹਮੇਸ਼ਾ ਆਪਣੇ ਸੇਵਕ ਦੀ ਆਪ ਜਿਹੜੀ ਸਹਾਇਤਾ ਕਰਨਾ ਕੀਤੀ ਹੈ। ਉਹ ਪਰਮਾਤਮਾ ਆਪ ਮਦਦਗਾਰ ਬਣਿਆ ਹੈ। ਆਦ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ, ਕਿ ਉਹ ਪਰਮਾਤਮਾ ਹਮੇਸ਼ਾ ਮਨੁੱਖ ਦਾ ਉਹ ਮਦਦਗਾਰ ਬਣਦਾ ਹੈ। ਇਸ ਸੰਸਾਰ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਉਸ ਪਰਮਾਤਮਾ ਨੇ ਪੈਦਾਇਸ਼ ਹੋਣ ਤੋਂ ਪਹਿਲਾਂ ਵੀ ਉਸ ਦੀ ਰੱਖਿਆ ਕਰਨਾ ਕੀਤੀ ਹੈ। ਜਦੋਂ ਅੰਤ ਸਮਾਂ ਆਇਆ ਉਸ ਵੇਲੇ ਵੀ ਪਰਮਾਤਮਾ ਨੇ ਹਮੇਸ਼ਾ ਉਸ ਦੀ ਰੱਖਿਆ ਕਰਨਾ ਕੀਤੀ ਹੈ। ਤੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ, ਉਸ ਪਰਮਾਤਮਾ ਦੀ ਬਾਣੀ ਦੇ ਨਾਲ ਆਪਣੇ ਮਨ ਨੂੰ ਇਕਾਗਰ ਕਰਨਾ ਕੀਤਾ ਹੈ, ਤੇ ਉਹ ਫਿਰ ਹਮੇਸ਼ਾ ਉਸ ਪਰਮਾਤਮਾ ਦੇ ਗੁਣ ਗਾਇਨ ਕਰਨਾ ਕਰਦੇ ਨੇ। ਤੇ ਉਹ ਹਮੇਸ਼ਾ ਉਹਨਾਂ ਆਪਣੇ ਸੇਵਕਾਂ ਦੀ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਾ ਕਰਦੇ ਨੇ। ਆਪਣਾ ਨਾਮ ਦੇਹੋ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਤੇ ਫਿਰ ਉਹ ਆਪਣੇ ਸੇਵਕਾਂ ਦੀ ਘਾਲ ਹਮੇਸ਼ਾ ਉਹ ਪੂਰੀ ਹੁੰਦੀ ਹੈ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ ਕਰਦੇ ਨੇ।
ਤੇ ਪਾਤਸ਼ਾਹ ਮਹਾਰਾਜ ਜੀ ਪਹਿਲੇ ਬੰਦ ਦੇ ਵਿੱਚ ਸਮਝਾਉਣਾ ਕਰਦੇ ਨੇ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਔਖੀ ਘੜੀ ਨਾ ਦੇਖਣ ਦੇਈ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਹੁੰਦੇ ਨੇ, ਨਾਮ ਦੇ ਨਾਲ ਜੁੜੇ ਹੋਏ ਹੁੰਦੇ ਨੇ, ਤੇ ਪਾਤਸ਼ਾਹ ਮਹਾਰਾਜ ਜੀ ਕਦੇ ਵੀ ਉਹਨਾਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ। ਜੇਕਰ ਉਹਨਾਂ ਦੇ ਉੱਪਰ ਕੋਈ ਦੁੱਖ ਆ ਵੀ ਜਾਵੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਨੂੰ ਮੰਨਣਾ ਕਰਦੇ ਨੇ, ਹੁਕਮ ਨੂੰ ਮੰਨਣਾ ਕਰਦੇ ਨੇ। ਜੇਕਰ ਉਸ ਪਰਮਾਤਮਾ ਨੇ ਅੱਜ ਸੁੱਖ ਦਿੱਤਾ ਹੈ ਤੇ ਕੀ ਪਤਾ ਕੱਲ੍ਹ ਦੇ ਸਮੇਂ ਦੇ ਅੰਦਰ, ਕੁਝ ਪਲਾਂ ਦੇ ਅੰਦਰ ਕਿਹੜੇ ਵੇਲੇ ਕੋਈ ਭਾਣਾ ਵਾਪਰ ਜਾਵੇ। ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਚੱਲਣਾ ਕਰਦੇ ਨੇ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਪ੍ਰੀਤ ਪਾ ਲਈ ਹੈ, ਤੇ ਹਮੇਸ਼ਾ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ। ਜੇਕਰ ਸੁੱਖ ਵੀ ਹੈ ਤੇ ਤਾਂ ਵੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਜੇਕਰ ਦੁੱਖ ਹੈ ਤੇ ਦੁੱਖ ਦੇ ਵਿੱਚ ਵੀ ਉਹ ਪਰਮਾਤਮਾ ਨੂੰ ਧਿਆਉਣਾ ਕਰਦੇ ਨੇ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਿਨ੍ਹਾਂ ਸੇਵਕਾਂ ਦੇ ਦੁੱਖ ਉਹ ਪਰਮਾਤਮਾ ਆਪ ਕੱਟਣਾ ਕਰਦਾ ਹੈ, ਤੇ ਉਹ ਫਿਰ ਕੀ ਸ਼ਬਦ ਉਚਾਰਨ ਕਰਦਾ ਕਰਨਾ ਕਰਦੇ ਨੇ, ਦੁੱਖ ਬਿਨਸੇ ਸਹਿਸਾ ਗਇਓ ਸ਼ਰਨ ਗਈ ਹਰ ਰਾਏ। ਪਾਤਸ਼ਾਹ ਮਹਾਰਾਜ ਜੀ, ਆਪ ਜੀ ਨੇ ਕਿਰਪਾ ਕਰਨਾ ਕੀਤਾ ਹੈ, ਸਾਡੇ ਸਰੀਰਾਂ ਦੇ ਉੱਪਰੋਂ ਜੋ ਵੀ ਕਸ਼ਟ ਆਇਆ ਸੀ ਆਪ ਜੀ ਨੇ ਕਿਰਪਾ ਕਰਨਾ ਕੀਤੀ ਹੈ ਕਿ ਦੁੱਖਾਂ ਕਲੇਸ਼ਾਂ ਦੇ ਨਾਸ ਕਰਨਾ ਕੀਤੇ ਨੇ। ਤੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ ਹੈ, ਦੁੱਖਾਂ ਦੀ ਨਿਵਰਤੀ ਹੋਈ ਹੈ। ਪਾਤਸ਼ਾਹ ਮਹਾਰਾਜ ਜੀ, ਆਪ ਦੀ ਸ਼ਰਨ ਦੇ ਵਿੱਚ ਆਏ ਹਾਂ, ਕਿਰਪਾ ਕਰਨੀ ਪਾਤਸ਼ਾਹ ਮਹਾਰਾਜ ਜੀ, ਉਹ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਦੁੱਖ ਬਿਨਸੇ ਸਹਿਸਾ ਗਇਓ ਸ਼ਰਨ ਗਈ ਹਰ ਰਾਏ। ਕਿ ਪਾਤਸ਼ਾਹ ਮਹਾਰਾਜ ਜੀ, ਤੁਹਾਡੀ ਸ਼ਰਨ ਦੇ ਵਿੱਚ ਆਏ ਆ, ਕਿਰਪਾ ਕਰਨੀ, ਆਪ ਜੀ ਨੇ ਮਿਹਰ ਭਰਿਆ ਹੱਥ ਰੱਖਣਾ, ਕਦੇ ਵੀ ਕੋਈ ਵੀ ਜਿਹੜਾ ਦੁੱਖ ਆ ਜਾਵੇ ਆਪ ਜੀ ਨੇ ਕਿਰਪਾ ਕਰਨੀ, ਅੰਗ ਸੰਗ ਹੋ ਕਰਕੇ ਉਸ ਦੁੱਖ ਦੇ ਨਾਲ ਲੜਨ ਦੀ ਸ਼ਕਤੀ ਬਖਸ਼ਣੀ, ਤਾਂ ਕਿ ਪਾਤਸ਼ਾਹ ਮਹਾਰਾਜ ਜੀ ਕਦੇ ਵੀ ਤੁਹਾਡਾ ਨਾਮ ਜਿਹੜਾ ਵਿਸਰ ਨਾ ਜਾਵੇ। ਤੇ ਪਾਤਸ਼ਾਹ ਮਹਾਰਾਜ ਜੀ ਅਗਾਂਹ ਫਰਮਾਉਣਾ ਕਰਦੇ ਨੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ।
ਆਓ ਇੱਕ ਸਾਖੀ ਦੇ ਨਾਲ ਸਾਂਝ ਪਾਉਣੀ ਕਰਦੇ ਹਾਂ। ਇੱਕ ਰਾਜ ਭਾਗ ਦੇ ਅੰਦਰ, ਇੱਕ ਰਾਜੇ ਦੇ ਮਹਿਲ ਦੇ ਅੰਦਰ, ਉਸ ਰਾਜੇ ਦੇ ਬੱਚੇ ਨੂੰ ਅੱਜ ਕੋਈ ਦੁੱਖ ਆਇਆ ਹੈ। ਜਦੋਂ ਦੁੱਖ ਆਇਆ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੰਦਨਾ ਕਰਨਾ ਕਰਦਾ ਹੈ, ਅਰਦਾਸ ਕਰਨਾ ਕਰਦਾ ਹੈ ਕਿ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ, ਜਾਂ ਤਾਂ ਇਸ ਬੱਚੇ ਨੂੰ ਠੀਕ ਕਰ ਦਵੋ ਤੇ ਜਾਂ ਪਾਤਸ਼ਾਹ ਮਹਾਰਾਜ ਜੀ ਆਪਣੇ ਪਾਸ ਬੁਲਾ ਲਵੋ। ਤੇ ਆਪਣੇ ਬੱਚੇ ਦੀ ਦੇਖਭਾਲ ਕਰਨ ਵਾਸਤੇ ਸਮੇਂ ਦਾ ਰਾਜਾ ਹੈ, ਵਜ਼ੀਰ ਨੂੰ ਆਖਣਾ ਕਰਦਾ ਹੈ ਕਿ ਜਿਤਨੇ ਵੀ ਵੈਦ ਨੇ, ਸਭਨਾਂ ਵੈਦਾਂ ਨੂੰ ਜਿਹੜੇ ਮੇਰੇ ਬੱਚੇ ਦਾ ਇਲਾਜ ਕਰ ਦੇਣਗੇ, ਮੇਰੇ ਬੱਚੇ ਨੂੰ ਠੀਕ ਕਰ ਦੇਣਗੇ, ਤੇ ਉਹਨਾਂ ਨੂੰ ਜਿਹੜਾ ਮੈਂ ਧਨ ਦੌਲਤ ਸ਼ੋਹਰਤ ਜਿਹੜਾ ਉਹ ਦੇਣਾ ਕਰਾਂਗਾ, ਜਿਹੜੇ ਵੈਦ ਮੇਰੇ ਬੱਚੇ ਨੂੰ ਠੀਕ ਕਰ ਦੇਣਗੇ। ਇੱਕ ਦਿਨ ਹੁੰਦਾ ਹੈ, ਦੂਸਰੇ ਦਿਨ ਹੁੰਦਾ ਹੈ, ਤੇ ਇਸੇ ਤਰ੍ਹਾਂ ਕੋਈ ਨਾ ਕੋਈ ਵੈਦ ਆਉਂਦਾ ਹੈ, ਬੱਚੇ ਨੂੰ ਦੇਖਣਾ ਕਰਦਾ ਹੈ ਤੇ ਬੱਚੇ ਦੀ ਪਰ ਹਾਲਤ ਜਿਹੜੀ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਅਖੀਰ ਸਮਾਂ ਆਉਂਦਾ ਹੈ, ਬੱਚਾ ਇਸ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ। ਬੱਚਾ ਇਸ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ ਹੈ ਤੇ ਬੱਚੇ ਦੀ ਜਦੋਂ ਇਸ ਸੰਸਾਰ ਦੇ ਵਿੱਚ ਆਉਣ ਤੋਂ ਪਹਿਲਾਂ ਬੱਚੇ ਨੇ ਆਪਣੇ ਬਾਪ ਦੇ ਨਾਲ ਗੱਲਬਾਤ ਕਰਨਾ ਕੀਤੀ ਹੈ, ਤੇ ਜਦੋਂ ਆਪਣੇ ਪੁੱਤਰ ਦੇ ਨਾਲ ਰਾਜੇ ਨੇ ਗੱਲ ਕਰਨਾ ਕੀਤੀ ਹੈ ਤੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਹੁਕਮ ਕਰਨਾ ਕੀਤਾ ਹੈ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨੀ, ਇਸ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਬੁਲਾ ਲਵੋ, ਜਾਂ ਤਾਂ ਇਸ ਦੀ ਦੁੱਖਾਂ ਦੀ ਜਿਹੜੀ ਨਿਵਰਤੀ ਕਰ ਦਵੋ। ਤੇ ਇੱਕ ਵਜ਼ੀਰ ਨੇ ਆ ਕਰਕੇ ਆਖਣਾ ਕੀਤਾ ਹੈ, ਜੇਕਰ ਤੂੰ ਆਪਣੇ ਬੱਚੇ ਦੀ ਕਿਸੇ ਬੱਚੇ ਦੀ ਬਲੀ ਨੂੰ ਜੇਕਰ ਦੇਣਾ ਕਰੇਗਾ ਤੇ ਬੱਚਾ ਤੇਰਾ ਜਿਹੜਾ ਉਹ ਠੀਕ ਹੋ ਜਾਵੇਗਾ। ਤੇ ਪਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਭਾਣਾ ਹੋਇਆ ਹੈ, ਬੱਚਾ ਇਸ ਸੰਸਾਰ ਦੇ ਵਿੱਚੋਂ ਚਲਿਆ ਗਿਆ। ਤੇ ਰਾਜੇ ਨੇ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਜਿਹੜਾ ਇੱਕ ਜਿਹੜੀ ਬੱਚੇ ਦੀ ਬਲੀ ਦੇਣ ਵਾਸਤੇ ਢੰਡੋਰਾ ਪਟਵਾ ਦਿੱਤਾ ਹੈ ਆਪਣੇ ਨਗਰ ਦੇ ਵਿੱਚ।
ਉਹ ਸੋਚਣਾ ਕਰਦਾ ਹੈ ਕਿ ਇਧਰ ਬੱਚਾ ਤਾਂ ਇਸ ਸੰਸਾਰ ਦੇ ਵਿੱਚੋਂ ਕੂਚ ਕਰ ਗਿਆ ਹੈ, ਪਰ ਉਸ ਰਾਜੇ ਨੂੰ ਪਤਾ ਨਹੀਂ ਹੈ ਤੇ ਰਾਜੇ ਨੇ ਇਹ ਢੰਡੋਰਾ ਪਿਟਵਾਉਣਾ ਕਰ ਦਿੱਤਾ ਹੈ। ਨਗਰ ਦੇ ਵਿੱਚ ਜੇਕਰ ਕੋਈ ਬੱਚਾ ਆਪਣਾ ਮੈਨੂੰ ਦੇ ਦੇਵੇਗਾ ਤੇ ਮੈਂ ਉਸ ਨੂੰ ਧਨ ਦੌਲਤ ਸ਼ੋਹਰਤ ਜਿਹੜੀ ਉਹ ਦੇਣਾ ਕਰਾਂਗਾ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਨੇ ਇਸ ਦੁਨੀਆ ਦੇ ਅੰਦਰ ਹਮੇਸ਼ਾ ਦੋ ਪਹਿਲੂ ਰੱਖਣਾ ਕੀਤੇ ਨੇ, ਗਰੀਬੀ ਤੇ ਅਮੀਰੀ। ਇੱਕ ਪਾਸੇ ਤਾਂ ਰਾਜੇ ਦੇ ਕੋਲ ਸਭ ਭਾਗ ਹੈ, ਰਾਜ ਭਾਗ ਹੈ, ਤੇ ਸਤਿਗੁਰ ਪਾਤਸ਼ਾਹ ਮਹਾਰਾਜ ਨੇ ਦੂਸਰੇ ਪਾਸੇ ਇੱਕ ਗਰੀਬ ਪਰਿਵਾਰ ਜਿਹੜਾ ਉਸੇ ਨਗਰ ਦੇ ਵਿੱਚ ਰਹਿ ਰਿਹਾ ਰਾਜੇ ਦੇ ਰਾਜ ਭਾਗ ਦੇ ਅੰਦਰ, ਤੇ ਉਸ ਗਰੀਬ ਦੇ ਜਿਹੜੇ ਚਾਰ ਬੱਚੇ ਨੇ, ਤੇ ਜਦੋਂ ਇਹ ਢੰਡੋਰੇ ਦੀ ਆਵਾਜ਼ ਉਸ ਗਰੀਬ ਰਾਜੇ ਦੇ ਮਹਿਲ ਦੇ ਅੰਦਰ ਰਹਿੰਦੇ ਹੋਏ ਝੁੱਗੀ ਦੇ ਅੰਦਰ ਪਹੁੰਚਦੀ ਹੈ ਤੇ ਗਰੀਬ ਸੋਚਣਾ ਕਰਦਾ ਹੈ, ਆਪਣੇ ਘਰ ਵਾਲੀ ਦੇ ਨਾਲ ਸਲਾਹ ਕਰਨਾ ਕਰਦਾ ਹੈ ਕਿ ਜੇਕਰ ਆਪਾਂ ਸਭ ਤੋਂ ਛੋਟੇ ਬੱਚੇ ਨੂੰ ਆਪਾਂ ਰਾਜੇ ਨੂੰ ਦੇ ਦੇਵਾਂਗੇ ਤੇ ਆਪਣੇ ਜਿਹੜੇ ਤਿੰਨ ਪੁੱਤਰ ਨੇ ਉਹਨਾਂ ਦੀ ਜਿਹੜੀ ਪੈਦਾਇਸ਼ ਹੈ, ਆਪਣੀ ਪੈਦਾਇਸ਼ ਸਭ ਤੋਂ ਵਧੀਆ ਹੋ ਸਕਦੀ ਹੈ, ਸਭ ਤੋਂ ਵਧੀਆ ਸਾਨੂੰ ਰਾਜ ਭਾਗ ਮਿਲ ਸਕਦਾ ਹੈ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਦਾ ਭਾਣਾ ਮੰਨ ਕੇ ਮਾਂ ਨੇ ਵੀ ਜਿਹੜਾ ਆਪਣੇ ਮਨ ਦੇ ਉੱਪਰ ਪੱਥਰ ਬੰਨ੍ਹ ਕੇ ਉਸ ਸਭ ਤੋਂ ਛੋਟੇ ਬੱਚੇ ਨੂੰ ਰਾਜੇ ਦੇ ਮਹਿਲ ਦੇ ਵਿੱਚ ਪਹੁੰਚਾਉਣਾ ਕੀਤਾ ਹੈ, ਤਿਆਰ ਕਰਨਾ ਕੀਤਾ ਹੈ ਆਪਣੇ ਬੱਚੇ ਨੂੰ, ਸਭ ਤੋਂ ਛੋਟੇ ਪੁੱਤਰ ਨੂੰ। ਤੇ ਆਪਣੇ ਪਿਤਾ ਦੇ ਨਾਲ ਜਿਹੜਾ ਛੋਟਾ ਬੱਚਾ ਵੀ ਹੈ ਉਹ ਰਾਜੇ ਦੇ ਭਾਗ ਵੱਲ ਨੂੰ, ਰਾਜੇ ਦੇ ਮਹਿਲ ਵੱਲ ਨੂੰ ਜਿਹੜਾ ਉਹ ਚੱਲ ਪਏ ਨੇ। ਜਦੋਂ ਮਹਿਲ ਦੇ ਵਿੱਚ ਪਹੁੰਚੇ ਨੇ, ਮਹਿਲ ਦੇ ਵਿੱਚ ਜਾਣਾ ਕੀਤਾ ਹੈ ਤੇ ਰਾਜੇ ਨੇ ਜਿਹੜਾ ਇਕੱਠ ਕਰਨਾ ਕੀਤਾ ਹੈ, ਇਕੱਠ ਕਰਨਾ ਕੀਤਾ ਹੈ, ਇਕੱਠ ਦੇ ਵਿੱਚ ਦੱਸਣਾ ਕੀਤਾ ਹੈ ਕਿ ਇਸ ਛੋਟੇ ਬੱਚੇ ਦੀ ਜਿਹੜੀ ਮੈਂ ਬਲੀ ਦੇਵਾਂਗਾ ਤੇ ਜਿਹੜਾ ਮੇਰਾ ਪੁੱਤਰ ਹੈ ਉਹ ਇਸ ਸੰਸਾਰ ਦੇ ਵਿੱਚ ਹਮੇਸ਼ਾ ਵਾਸਤੇ ਠੀਕ ਹੋ ਜਾਵੇਗਾ। ਤੇ ਜਦੋਂ ਬੱਚੇ ਨੂੰ ਬਲੀ ਦੇਣ ਵਾਸਤੇ ਸਭ ਕੁਝ ਤਿਆਰ ਕੀਤਾ ਜਾਂਦਾ ਹੈ, ਮਾਤਾ ਪਿਤਾ ਵੀ ਆਏ ਹੋਏ ਨੇ, ਰਿਸ਼ਤੇਦਾਰ ਵੀ ਆਏ ਹੋਏ ਨੇ, ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਭਾਣਾ ਮੰਨ ਕੇ ਜਦੋਂ ਰਾਜੇ ਨੇ ਉਸ ਬੱਚੇ ਦੇ ਆਪਣੇ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਨਾ ਕੀਤੀ ਹੈ। ਕੀ ਅਰਦਾਸ ਕਰਨਾ ਕੀਤੀ ਹੈ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨੀ, ਅੰਗ ਸੰਗ ਕੀ ਸਹਾਇਤਾ ਕਰਨੀ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਿਤਪਾਲੇ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨ ਜਾਣੇ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ।
ਤੇ ਛੋਟੇ ਜਿਹੇ ਬੱਚੇ ਨੇ ਚਾਰ ਜਿਹੜੀਆਂ ਉਹ ਢੇਰੀਆਂ ਬਣਾਉਣੀਆਂ ਕੀਤੀਆਂ ਨੇ। ਸਭ ਤੋਂ ਪਹਿਲੀ ਢੇਰੀ ਨੂੰ ਜਿਹੜੀ ਲੱਤ ਮਾਰਨਾ ਕੀਤੀ ਹੈ, ਜਦੋਂ ਲੱਤ ਮਾਰੀ ਹੈ ਤੇ ਰਾਜੇ ਨੇ ਪੁੱਛਣਾ ਕੀਤਾ ਹੈ ਕਿ ਇਹ ਜਿਹੜੀਆਂ ਤੂੰ ਚਾਰ ਢੇਰੀਆਂ ਬਣਾਉਣੀਆਂ ਕੀਤੀਆਂ ਸੀ, ਸਭ ਤੋਂ ਪਹਿਲੀ ਢੇਰੀ ਨੂੰ ਲੱਤ ਕਿਉਂ ਮਾਰੀ ਹੈ? ਤੇ ਬੱਚੇ ਨੇ ਬਹੁਤ ਹੀ ਵਿਚਾਰ ਜਿਹੜਾ ਸੁੰਦਰ ਉਹ ਰੱਖਣਾ ਕੀਤਾ। ਸਭ ਤੋਂ ਪਹਿਲੀ ਢੇਰੀ ਮੈਂ ਜਿਹੜੀ ਆਪਣੇ ਮਾਤਾ ਪਿਤਾ ਦੀ ਬਣਾਉਣੀ ਕੀਤੀ ਹੈ, ਉਹਨਾਂ ਨੇ ਗਰੀਬੀ ਦੀ ਖਾਤਰ ਮੈਨੂੰ ਬਲੀ ਦੇਣ ਵਾਸਤੇ ਉਹ ਤਿਆਰ ਹੋ ਗਏ ਨੇ, ਭਾਵ ਮੈਨੂੰ ਮਾਰਨ ਵਾਸਤੇ ਤਿਆਰ ਹੋ ਗਏ ਨੇ। ਤੇ ਇਸ ਕਰਕੇ ਜਿਹੜੀ ਮੈਂ ਪਹਿਲੀ ਢੇਰੀ ਬਣਾਈ ਸੀ ਆਪਣੇ ਮਾਤਾ ਪਿਤਾ ਦੀ, ਜਿਹੜੀ ਮੇਰੀ ਦੇਖਭਾਲ ਕਰ ਸਕਣ, ਪਰ ਉਹਨਾਂ ਨੇ ਮੈਨੂੰ ਤਾਂ ਤੁਹਾਡੇ ਕੋਲ ਲੈ ਆਂਦਾ, ਮਰਵਾਉਣ ਵਾਸਤੇ ਲੈ ਆਂਦਾ ਹੈ। ਤੇ ਇਸੇ ਤਰ੍ਹਾਂ ਇਹ ਬੱਚੇ ਨੇ ਦੂਸਰੀ ਢੇਰੀ ਨੂੰ ਵੀ ਜਿਹੜੀ ਲੱਤ ਮਾਰਨਾ ਕੀਤੀ ਹੈ। ਰਾਜੇ ਨੇ ਫਿਰ ਪੁੱਛਣਾ ਕੀਤਾ ਹੈ ਤੇ ਇਸ ਢੇਰੀ ਨੂੰ ਤੂੰ ਕਿਉਂ ਢਾਉਣਾ ਕੀਤਾ ਹੈ? ਤੇ ਬੱਚੇ ਨੇ ਵਿਚਾਰ ਦੱਸਣਾ ਕੀਤਾ ਹੈ ਆਪਣਾ, ਮੈਂ ਇਹ ਜਿਹੜੀ ਢੇਰੀ ਆਪਣੇ ਰਿਸ਼ਤੇਦਾਰਾਂ ਦੀ ਬਣਾਉਣੀ ਕੀਤੀ ਸੀ। ਤੇ ਬੱਚੇ ਨੇ ਫਿਰ ਤੀਸਰੀ ਢੇਰੀ ਨੂੰ ਜਿਹੜੀ ਲੱਤ ਮਾਰਨਾ ਕੀਤੀ ਹੈ। ਜਦੋਂ ਤੀਸਰੀ ਢੇਰੀ ਨੂੰ ਲੱਤ ਮਾਰਨਾ ਕੀਤੀ, ਰਾਜੇ ਨੇ ਫਿਰ ਦੁਬਾਰਾ ਪੁੱਛਣਾ ਕੀਤਾ ਹੈ ਕਿ ਇਸ ਢੇਰੀ ਨੂੰ ਤੂੰ ਲੱਤ ਕਿਉਂ ਮਾਰੀ ਹੈ? ਤੇ ਰਾਜੇ ਨੂੰ ਜਵਾਬ ਦੇਣਾ ਕੀਤਾ ਹੈ ਕਿ ਰਾਜਾ ਸਾਹਿਬ, ਇਹ ਜਿਹੜੀ ਢੇਰੀ ਮੈਂ ਤੁਹਾਡੇ ਵਾਸਤੇ ਬਣਾਉਣਾ ਕੀਤੀ ਸੀ, ਮੈਂ ਸੋਚਿਆ ਸੀ ਮੇਰੇ ਮਾਂ-ਬਾਪ, ਮੇਰੇ ਰਿਸ਼ਤੇਦਾਰ ਮੇਰਾ ਜਿਹੜਾ ਉਹ ਸਾਥ ਛੱਡ ਗਏ ਨੇ, ਹੁਣ ਜਿਹੜਾ ਮੇਰਾ ਸਾਥ ਤੁਸੀਂ ਦੇਵੋਗੇ, ਪਰ ਤੁਸੀਂ ਵੀ ਤਾਂ ਮੇਰੀ ਬਲੀ ਦੇਣ ਵਾਸਤੇ ਇਹ ਜਿਹੜਾ ਸਭ ਕੁਝ ਕਰਨਾ ਕੀਤਾ ਹੈ ਆਪਣੇ ਬੱਚੇ ਦੀ ਜਾਨ ਬਚਾਉਣ ਵਾਸਤੇ। ਤੇ ਇਸ ਕਰਕੇ ਜਿਹੜਾ ਮੈਂ ਤੀਜੀ ਢੇਰੀ ਨੂੰ ਜਿਹੜਾ ਢੋਣਾ ਕੀਤਾ, ਬੱਚੇ ਨੇ ਤਿੰਨ ਢੇਰੀਆਂ ਢਾਹ ਦਿੱਤੀਆਂ ਨੇ, ਜਿਹੜੀ ਚੌਥੀ ਢੇਰੀ ਬਣਾਈ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਉਣੀ ਕੀਤੀ ਹੈ। ਤੇ ਜਦੋਂ ਰਾਜੇ ਨੇ ਇਹ ਜਿਹੜੀ ਵਿਚਾਰ ਬੱਚੇ ਦੀ ਸਰਵਣ ਕਰਨਾ ਕੀਤੀ ਹੈ, ਦੱਸਣਾ ਕੀਤਾ ਹੈ ਬੱਚੇ ਨੇ ਕਿ ਚੌਥੀ ਢੇਰੀ ਮੈਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬਣਾਉਣੀ ਕੀਤੀ ਹੈ, ਤੇ ਜਿਹੜਾ ਹਮੇਸ਼ਾ ਆਪਣੇ ਸੇਵਕਾਂ ਦੀ ਲਾਜ ਪਤ ਰੱਖਣਾ ਕਰਦਾ ਹੈ, ਔਖੀ ਘੜੀ ਦੇ ਵਿੱਚ ਵੀ ਸਹਾਇਤਾ ਕਰਦਾ ਹੈ, ਸਾਸ ਸਾਸ ਪ੍ਰਿਤਪਾਲੇ, ਹਮੇਸ਼ਾ ਆਪਣੇ ਸੇਵਕਾਂ ਦੀ ਇੱਕ ਦਮ ਤੋਂ ਲੈ ਕੇ ਦਮ ਦਮ ਤੱਕ ਸਦਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਸੇਵਕਾਂ ਦੀ ਰੱਖਿਆ ਆਪ ਹੀ ਕਰਨਾ ਕਰਦਾ ਹੈ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਤੇ ਜਦੋਂ ਰਾਜੇ ਨੇ ਇਹ ਸ਼ਬਦ, ਇਹ ਵਿਚਾਰ ਬੱਚੇ ਦੇ ਸਰਵਣ ਕਰਨਾ ਕੀਤੇ ਨੇ, ਤੇ ਰਾਜੇ ਨੇ ਉਸ ਬੱਚੇ ਨੂੰ ਘੁੱਟ ਕੇ ਆਪਣੇ ਗਲਵਕੜੀ ਦੇ ਵਿੱਚ ਲੈ ਰਿਹਾ।
ਉਸਨੇ ਸੋਚਣਾ ਕੀਤਾ ਕਿ ਜਿਹੜੇ ਬੱਚੇ ਨੂੰ ਇਹ ਸਭ ਕੁਝ ਪਤਾ ਹੈ, ਮੇਰੇ ਮਾਂ-ਬਾਪ ਨਹੀਂ ਮੇਰੇ ਨਾਲ ਖੜੇ, ਮੇਰੇ ਰਿਸ਼ਤੇਦਾਰ ਨਹੀਂ ਖੜੇ, ਰਾਜੇ ਦੇ ਮਹਿਲ ਮਰਾੜੀਆਂ ਨਹੀਂ ਖੜੇ ਮੇਰੇ ਨਾਲ, ਤੇ ਉਸ ਵੇਲੇ ਉਸ ਪਰਮਾਤਮਾ ਨੇ ਮੇਰੇ ਉੱਪਰ ਕਿਰਪਾ ਕਰਨਾ ਕੀਤੀ ਹੈ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੀ ਨਿਆਈ ਅੱਜ ਉਸ ਬੱਚੇ ਨੂੰ ਉਸ ਰਾਜੇ ਨੇ ਆਪਣੇ ਭਾਗ ਦਾ ਅਹਿਲਕਾਰ ਜਿਹੜਾ ਬਣਾਉਣਾ ਕੀਤਾ। ਜਿਹੜੇ ਬੱਚਾ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਿਆਈ ਗਰੀਬੀ ਦੇ ਵਿੱਚ ਵਰਤ ਰਿਹਾ ਸੀ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਸ ਨੂੰ ਦੁੱਖਾਂ ਦੇ ਵਿੱਚੋਂ ਕੱਢ ਲਿਆ ਹੈ। ਤੇ ਜਿਹੜਾ ਰਾਜੇ ਦਾ ਆਪਣਾ ਪੁੱਤਰ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾ ਬਿਰਾਜਿਆ। ਇਸ ਸਾਖੀ ਤੋਂ ਸਾਨੂੰ ਇਹ ਜਿਹੜੀ ਸਮਝਣਾ ਚਾਹੀਦਾ ਕਿ ਪਰਮਾਤਮਾ ਆਪਣੇ ਸੇਵਕ ਨੂੰ ਜੇਕਰ ਦੁੱਖ ਵੀ ਦਿੰਦਾ ਹੈ ਤੇ ਸੁੱਖ ਵੀ ਉਹ ਪਰਮਾਤਮਾ ਆਪ ਹੀ ਦੇ ਦਿੰਦਾ ਹੈ, ਜਿਨ੍ਹਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਪਰ ਦ੍ਰਿੜ ਵਿਸ਼ਵਾਸ ਹੁੰਦਾ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਜਿਨ੍ਹਾਂ ਨੂੰ ਇਹ ਚੇਤਾ ਹੈ ਕਿ ਇਸ ਸੰਸਾਰ ਦੇ ਵਿੱਚ ਆਏ ਹਾਂ, ਇੱਕ ਨਾ ਇੱਕ ਦਿਨ ਚਲੇ ਜਾਣਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਇਸ ਸੰਸਾਰ ਦੇ ਵਿੱਚ ਆਏ ਸੀ ਤੇ ਇਸ ਸੰਸਾਰ ਦੇ ਵਿੱਚੋਂ ਇੱਕ ਨਾ ਇੱਕ ਦਿਨ ਜਾਣਾ ਹੈ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਅਸੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਦੇ ਨਾਲ ਜੁੜ ਸਕੀਏ, ਤਾਂ ਕਿ ਜਿਹੜਾ ਸਾਨੂੰ ਵੀ ਇਹ ਪਤਾ ਲੱਗ ਸਕੇ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਜੇਕਰ ਉਹ ਪਰਮਾਤਮਾ ਆਪਣੇ ਸੇਵਕ ਨੂੰ ਦੁੱਖ ਦਿੰਦਾ ਹੈ, ਸੁੱਖ ਵੀ ਦਿੰਦਾ ਹੈ, ਇਹ ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਦੇ ਵਿੱਚ ਹੈ। ਬਾਣੀ ਦੇ ਅੰਦਰ ਪੜ੍ਹਨਾ ਕਰਦੇ ਹਾਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਾ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਭੰਡਾਰੇ ਹਮੇਸ਼ਾ ਵਾਸਤੇ ਭਰੇ ਹੋਏ ਨੇ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਅਖੀਰਲੇ ਪਦੇ ਦੇ ਅੰਦਰ, ਅਖੀਰਲੇ ਬੰਦ ਦੇ ਵਿੱਚ ਸਮਝਾਉਣਾ ਕਰਦੇ ਨੇ, ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਮੇਸ਼ਾ ਸਿਮਰਨਾ ਕੀਤਾ ਹੈ, ਤੇ ਉਹ ਫਿਰ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ।
ਹਮੇਸ਼ਾ ਆਨੰਦ ਦੀ ਅਵਸਥਾ ਦੇ ਵਿੱਚ ਰਹਿਣਾ ਕਰਦੇ ਨੇ। ਕਿਹੜੇ ਆਨੰਦ ਦੀ ਅਵਸਥਾ ਦੇ ਵਿੱਚ? ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਅਸੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜ ਸਕੀਏ ਤੇ ਇਸ ਸੰਸਾਰ ਦੇ ਵਿੱਚ ਆਇਆ ਸਾਡਾ ਵੀ ਜਿਹੜਾ ਸਫਲਾ ਹੋ ਸਕੇ। ਸਤਿਗੁਰ ਪਾਤਸ਼ਾਹ ਮਹਾਰਾਜ ਦੀ ਸ਼ਬਦ ਦੀ ਵਿਚਾਰ ਕਰਦਿਆਂ ਪਾਸੋਂ ਤਮਾਮ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਕਿਸੇ ਦੀ ਸ਼ਾਨ ਦੇ ਖਿਲਾਫ।